ਹੁਣ ਕਿਰਪਾ ਕਰਿਓ, ਮੇਰਾ ਲੇਖਾ ਨਾ ਕਰਿਓ। ਆਖੋ ਸਤਨਾਮ ਸ਼੍ਰੀ। ਮੈਂ ਨਿਕੰਮਾ, ਮੈਂ ਔਗਣਾਂ ਦੇ ਨਾਲ ਭਰਿਆ, ਮੇਰੇ ਮਾਲਕਾ, ਜੇ ਤੂੰ ਲੇਖਾ ਲਿਆ ਤੇ ਮੇਰੀ ਹਾਰ ਹੋ ਜਾਣੀ ਹੈ। ਕਈ ਵਾਰ ਜਦੋਂ ਗੁਰਸਿੱਖ ਨਵੀਂ ਨਵੀਂ ਬਾਣੀ ਪੜ੍ਹਨੀ ਸ਼ੁਰੂ ਕਰਦੇ ਆ, ਨਵਾਂ ਨਵਾਂ ਨਾਮ ਜਪਣਾ ਸ਼ੁਰੂ ਕਰਦੇ ਆ, ਨਵਾਂ ਨਵਾਂ ਗੁਰੂ ਘਰ ਨਾਲ ਜੁੜਦੇ ਆ ਨਾ, ਫਿਰ ਮਨ ਵਿੱਚ ਆ ਜਾਂਦਾ, ਅੱਜ ਇੰਨੇ ਦਿਨ ਹੋ ਗਏ ਬਾਣੀ ਪੜ੍ਹਦੇ ਆ, ਅੱਜ ਇੰਨੇ ਦਿਨ ਹੋ ਗਏ ਆ ਨਾਮ ਜਪਦੇ ਆ, ਅੱਜ ਇੰਨੇ ਐਤਵਾਰ ਹੋ ਗਿਆ ਗੁਰੂ ਦਰ ਘਰ ਵਿੱਚ ਆ ਕੇ ਸੇਵਾਵਾਂ ਕਰਦੇ ਆ, ਮੈਨੂੰ ਮਿਲਿਆ ਕਿਉਂ ਹੀ ਨਹੀਂ ਕੁਝ। ਲੇਖੇ 'ਚ ਪੈ ਜਾਂਦੇ ਆ, ਗਿਣਤੀਆਂ ਕਰਨੀਆਂ ਸ਼ੁਰੂ ਕਰ ਦਿੰਨੇ ਆ, ਆਪਣੇ ਨਿਤਨੇਮ ਨੂੰ, ਆਪਣੀ ਬਾਣੀ ਨੂੰ, ਆਪਣੀ ਸੇਵਾ ਨੂੰ ਗੁਰੂ ਅੱਗੇ ਜਣਾਉਣਾ ਸ਼ੁਰੂ ਕਰ ਦਿੰਨੇ ਆ। ਪਰ ਯਾਦ ਰੱਖਣਾ, ਜੇ ਅਸੀਂ ਲੇਖਾ ਮੰਗਾਂਗੇ ਨਾ ਵੀ ਮੈਨੂੰ ਲੇਖਾ ਦੇ, ਮੈਂ ਇੰਨੀ ਬਾਣੀ ਪੜ੍ਹੀ, ਮੈਨੂੰ ਲੇਖਾ ਕਰਕੇ ਫਲ ਦੇ, ਮੈਨੂੰ ਹਿਸਾਬ ਕਰਕੇ ਫਲ ਦੇ, ਮੇਰਾ ਇੰਨਾ ਕੁ ਫਲ ਤੇ ਬਣਦਾ, ਫਿਰ ਹਾਰ ਸਾਡੀ ਹੋਵੇਗੀ। ਕਦੇ ਗੁਰੂ ਦੇ ਨਾਲ ਲੇਖੇ ਵਿੱਚ ਨਹੀਂ ਪੈਣਾ। ਬਾਣੀ ਤੇ ਅੱਜ ਪੜ੍ਹਨੀ ਸ਼ੁਰੂ ਕੀਤੀ ਹੈ, ਨਾਮ ਤੇ ਅੱਜ ਜਪਣਾ ਸ਼ੁਰੂ ਕੀਤਾ ਹੈ, ਗੁਰਦੁਆਰੇ ਤੇ ਅੱਜ ਆਉਣਾ ਸ਼ੁਰੂ ਕੀਤਾ ਹੈ, ਸਿੱਖਾ ਕਿੰਨੇ ਸਾਲ ਟੁੱਟਾ ਰਿਹਾ ਹੈ, ਤੇ ਜੇ ਮਾਲਕ ਲੇਖੇ ਵਿੱਚ ਪੈ ਗਿਆ ਤੇ ਪਹਿਲੋਂ ਤੇਰੇ ਉਹਨੇ ਕਾਲੇ ਕਾਗਜ਼ ਖੋਲ ਦਿੱਤੇ। ਆਖੋ ਸਤਨਾਮ ਸ਼੍ਰੀ। ਪਹਿਲੋਂ ਤੇਰੇ ਕਾਲੇ ਕਾਗਜ਼ਾਂ ਨੂੰ ਖੋਲ ਲਿਆ, ਫਿਰ ਦੱਸ ਕੀ ਕਰੇਗਾ, ਹਾਰ ਹੋ ਜਾਣੀ ਹੈ। ਭਿੱਜੇ ਹੋਏ ਮਨ ਦੇ ਨਾਲ ਉਹਨੂੰ ਕਿਹਾ ਕਰ, ਲੇਖੈ ਕਤੈ ਨਾ ਛੂਟੀਐ, ਖਿਨ ਖਿਨ ਭੂਲਣ ਹਾਰ, ਬਖਸ਼ਣ ਹਾਰ ਬਖਸ਼ ਲੈ, ਨਾਨਕ ਪਾਰ ਉਤਾਰ। ਲੇਖੇ ਵਿੱਚ ਨਹੀਂ ਪੈਣਾ, ਹਿਸਾਬ ਦੇ ਵਿੱਚ ਨਹੀਂ ਪੈਣਾ। ਮਾਲਕਾ ਮੇਰਾ ਲੇਖਾ ਨਾ ਕਰੀ, ਲੇਖਾ ਛੋੜ, ਮੇਰਾ ਲੇਖਾ ਛੱਡ ਹੀ ਦੇ।